ਹੁਣ ਅਸੀਂ ਫੈਸਲਾ ਕੀਤਾ ਕਿ ਹੁਣ ਜਦੋਂ ਵੀ ਤੁਸੀਂ ਸਹੁੰ ਚੁੱਕੀ ਉਦੋਂ ਤੋਂ ਲੈ ਕੇ ਦੋ ਹਜ਼ਾਰ ਰੁਪਇਆ ਪਰ ਮੰਥ ਹਰੇਕ ਸਰਪੰਚ ਨੂੰ, ਔਰ ਪਿਛਲਾ ਵੀ ਦਿਨ ਵੀ ਮਹੀਨੇ ਜਿਹੜੇ ਲੰਘ ਗਏ ਉਹ ਵੀ ਦੇਵਾਂਗੇ। ਜਦੋਂ ਤੋਂ ਸਹੁੰ ਚੁੱਕੀ ਹੈ, ਮਤਲਬ ਜਿਸ ਦਿਨ ਤੋਂ ਸਹੁੰ ਚੁੱਕੀ ਹੈ ਉਸ ਦਿਨ ਤੋਂ ਤੁਹਾਡੇ ਦੋ ਹਜ਼ਾਰ ਜਿਹੜਾ ਉਹ ਬਕਾਇਆ ਮਿਲ ਜੂਗਾ ਤੁਹਾਨੂੰ। ਕੋਈ ਹੁਣ ਕਿਤੇ ਕੋਈ ਕਿਤੇ ਹੁਣ ਕੋਰਟ ਕੂਟ ਜਾਣ ਦੀ ਲੋੜ ਨਹੀਂ, ਕਿਉਂਕਿ ਉਹ ਫੁਟਕਲ ਖਰਚੇ ਨੇ। ਬਸ ਹੀ ਕਿਤੇ ਜਾਣਾ, ਜਿਵੇਂ ਕੋਈ ਆ ਗਿਆ, ਜਿਵੇਂ ਸਰਪੰਚ ਸਾਹਿਬ ਵੱਲੋਂ ਆਪ ਆਹ ਰੇਟ ਤੇ ਸੌ ਰੁਪਇਆ ਲਾਤਾ ਜੀ, ਲਾ ਦਿਆ ਕਰੋ, ਹਨਾ, ਉਹ ਉਹਦੇ ਵਾਸਤੇ ਹੈ ਵੀ ਖੇਡਾਂ ਨੂੰ ਕਿਤੇ ਕੋਈ ਦੇਣੇ ਪੈ ਗਏ ਕੋਈ, ਠੀਕ ਹੈ। ਹਾਂਜੀ ਹੈ ਜੀ, ਉਹ ਕਰ ਦਿਆਂ ਕਰ ਦਿਆਂਗੇ, ਤੁਸੀਂ ਪਰਵਾਹ ਨਾ ਕਰੋ ਤੁਸੀਂ। ਹਜੇ ਤਾਂ ਮੈਂ ਮੇਰਾ ਭਾਸ਼ਣ ਮੁੱਕ ਗਿਆ, ਕੀ ਪਤਾ ਮੈਂ ਉਹ ਵੀ ਲੈ ਕੇ ਆਇਆ ਨਾਲ। ਕਾਲੇ ਭਗਦੇ ਹੋ ਥੋੜੇ ਜਿਹੇ। ਦੇਖੋ ਹੁਣ ਕੁਛ ਵੀ ਨਹੀਂ ਹੈਗਾ, ਦੋ ਹਜ਼ਾਰ ਤਾਂ ਲਓ ਪਹਿਲਾਂ। ਨਹੀਂ ਲਾ ਦਿਆਂਗੇ, ਲਾ ਦਿਆਂਗੇ, ਜ਼ੀਰੋ ਵੀ ਲਾ ਦਿਆਂਗੇ, ਤੁਹਾਡੇ ਹੀ ਪੈਸਾ ਤੁਹਾਨੂੰ ਹੀ ਦੇਣਾ। ਤੇ ਬਾਕੀ ਜਿਹੜੀਆਂ ਤੁਸੀਂ ਸਮੱਸਿਆ ਵੀ ਲਿਖਾਈਆਂ ਨੇ ਉਹ ਸਾਰੇ ਨੋਟ ਕਰ ਲਈਆਂ। ਬਹੁਤ ਸਾਰੇ ਪਿੰਡ ਨੇ ਜਿਨ੍ਹਾਂ ਕੋਲੇ ਬਹੁਤ ਸਾਰੀ ਇਨਕਮ ਹੈਗੀ ਹੈ, ਜਿਵੇਂ ਸਾਡੇ ਪਿੰਡ ਸਾਡੇ ਪਿੰਡਾਂ ਕੋਲੇ ਮਾਲਵੇ 'ਚ ਜਿਵੇਂ ਕਾਫੀ ਪਿੰਡ ਨੇ, ਜਿਵੇਂ ਨਦਾਮਪੁਰ ਹੋ ਗਿਆ, ਬਾਲਦ ਕਲਾਂ ਹੋ ਗਿਆ, ਤਿੰਨ ਤਿੰਨ ਸੌ ਏਕੜ ਜ਼ਮੀਨ ਹੈ ਪੰਚਾਇਤਾਂ ਕੋਲੇ, ਤਿੰਨ ਸੌ ਏਕੜ, ਤਾਂ ਉੱਥੇ ਤਾਂ ਕੋਈ ਸਰ ਜਾਂਦਾ ਕੋਈ ਨਹੀਂ, ਉਹਨਾਂ ਕੋਲੇ ਆ ਜਾਂਦਾ ਸਰ। ਪਰ ਕਈ ਪੰਚਾਇਤਾਂ ਐ ਜਿਹਨਾਂ ਕੋਲ ਕੁਝ ਵੀ ਨਹੀਂ, ਜਿਵੇਂ ਉਹ ਕਹਿੰਦੇ ਸੀ ਅੜਤਾਲੀ ਸੌ ਰੁਪਏ ਪਿਆ। ਸੋ ਅਸੀਂ ਤੁਹਾਨੂੰ ਉਹਦੇ ਵਾਸਤੇ ਜਿਹੜਾ ਸੈਕਟਰੀ ਸਾਹਿਬ ਜਿਹੜੇ ਜਿਹੜੇ ਪੰਚਾਇਤਾਂ ਨੂੰ ਪੈਸੇ ਦਾ ਹੈ ਨਹੀਂਗਾ, ਉਹਨਾਂ ਨੂੰ ਜਿਹੜਾ ਫੰਡ ਪ੍ਰੋਵਾਈਡ ਕਰਾਉਣਾ ਜਾਂ ਜੋ ਉਹਨਾਂ ਨੇ ਕੰਮ ਕਰਨੇ ਨੇ ਉਹ ਅਸੀਂ ਲੋਕ ਨਿਰਮਾਣ ਫੰਡ ਚੋਂ ਅਸੀਂ ਤੁਹਾਨੂੰ ਦੇਵਾਂਗੇ, ਚਾਹੇ ਉਹ ਮੁੱਖ ਮੰਤਰੀ ਵਾਲੇ ਫੰਡ, ਸਪੈਸ਼ਲ ਫੰਡ ਚੋਂ ਦੇਣੇ ਪੈਣ, ਜਿੱਥੋਂ ਮਰਜ਼ੀ ਦੇਣੇ ਪੈਣ। ਇਹ ਨਹੀਂ ਹੈਗਾ ਕਿ ਨਾਲ ਦਾ ਪਿੰਡ ਜਿਹੜਾ ਉਹਨਾਂ ਕੋਲੇ ਪੰਚਾਇਤ ਕੋਲੇ ਜ਼ਮੀਨ ਹੈ, ਉਹਨਾਂ ਨੇ ਪਿੰਡ ਵਧੀਆ ਬਣਾ ਰੱਖਿਆ ਤੇ ਤੁਹਾਡਾ ਪਿੰਡ ਜਿਹੜਾ ਉਹ ਨਰਕ ਬਣਿਆ ਬੈਠਾ। ਇਹ ਨਹੀਂ ਹੁਣ ਹੋਣ ਦੇਵਾਂਗੇ ਤੁਹਾਨੂੰ, ਕੋਈ ਹੀਨ ਭਾਵਨਾ ਦਾ ਸ਼ਿਕਾਰ ਨਾ ਹੋਇਓ। ਇੱਕੋ ਜਿਹਾ ਸਾਰਿਆਂ ਨੂੰ ਇੱਕੋ ਜਿਹਾ ਉਹ ਮਿਲੂਗਾ। ਜਿਵੇਂ ਸਾਨੂੰ ਤਾਂ ਗੁਰੂ ਸਾਹਿਬ ਨੇ ਜਿਹੜਾ ਉਹ ਲੰਗਰ ਪੰਗਤ 'ਚ ਬਹਿ ਕੇ ਹਰੇਕ ਵਾਸਤੇ ਲੰਗਰ ਜਿਹੜਾ ਉਹ ਖੋਲਿਆ, ਉਹ ਅਸੀਂ ਤਾਂ ਉਹਨਾਂ ਗੁਰੂਆਂ ਦੇ ਮਤਲਬ ਵਾਰਸ ਹਾਂ ਜੀ। ਸੋ ਸਾਨੂੰ ਤਾਂ ਉਹਨਾਂ ਨੇ ਇੱਕ ਮਤਲਬ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨ, ਉਹ ਗੱਲਾਂ ਦੱਸੀਆਂ। ਸੋ ਪਿੰਡ ਜਿਹੜੇ ਨੇ, ਪਿੰਡਾਂ 'ਚ ਤੇ ਰੱਬ ਵਸਦਾ ਜੀ। ਪਿੰਡਾਂ 'ਚ ਜਿਹੜਾ ਉਹ ਸਾਰਾ ਜਿਹੜੀ ਖੇਤੀ ਹੈ ਜਾਂ ਜਿਹੜਾ ਪਿੰਡਾਂ ਦੀ ਜਿਹੜੀ ਜਿਹੜੇ ਜਿਹੜਾ ਸਟਰਕਚਰ ਬਣਾਇਆ ਭਾਈਚਾਰਾ, ਭਾਈਚਾਰਕ ਸਾਂਝ ਆਪਸ 'ਚ, ਤੇ ਉਹ ਬਹੁਤ ਵਧੀਆ। ਔਰ ਮੈਨੂੰ ਤੁਹਾਨੂੰ ਇੱਕ ਵਧਾਈ ਵੀ ਦੇਣੀ ਚਾਹੁੰਦਾ, ਬਹੁਤ ਸਾਰੇ ਪਿੰਡਾਂ ਨੇ ਮਤੇ ਪਾ ਕੇ ਦੇਤੇ, ਤੁਹਾਡੀ ਜ਼ਰੂਰਤ ਅਜੇ ਪੈਣੀ ਆ ਜੀ ਯੁੱਧ ਨਸ਼ਿਆਂ ਵਿਰੁੱਧ। ਬਹੁਤ ਸਾਰੇ ਪਿੰਡਾਂ 'ਚ ਅਨਾਉਂਸਮੈਂਟ ਗੁਰਦੁਆਰਾ ਸਾਹਿਬ 'ਚੋਂ ਵੀ ਹੋਈਆਂ ਨੇ, ਮੇਰੇ ਕੋਲ ਆਈਆਂ ਨੇ। ਹਰ ਸਵੇਰੇ ਸ਼ਾਮ ਗੁਰਦੁਆਰਾ ਸਾਹਿਬ 'ਚੋਂ ਅਨਾਉਂਸਮੈਂਟ ਕਰਦੇ ਨੇ ਕਿ ਭਾਈ ਜੇ ਕੋਈ ਨਸ਼ੇ ਵੇਚਦਾ ਆਪਣੇ ਪਿੰਡ ਦਾ ਬੰਦਾ ਫੜਿਆ ਗਿਆ, ਜੇ ਉਹਦੀ ਕੋਈ ਜ਼ਮਾਨਤ ਦੇਣ ਜਾਊਗਾ ਤਾਂ ਉਹਦਾ ਸਮਾਜਿਕ ਬਾਈਕਾਟ ਕਰਾਂਗੇ ਅਸੀਂ। ਜੇ ਉਹਨੂੰ ਕੋਈ ਛਡਾਉਣ ਜਾਊਗਾ ਜਾਂ ਉਹਦੇ ਹੱਕ 'ਚ ਜਾਊਗਾ ਤਾਂ ਉਹਦਾ ਬਾਈਕਾਟ ਕੀਤਾ ਜਾਊਗਾ। ਹਾਂ, ਜੇ ਕੋਈ ਨਸ਼ੇ ਕਰਦਾ ਹੈ ਉਹਨੂੰ ਅਸੀਂ ਉਹ ਨਹੀਂ ਮੰਨਦੇ, ਉਹ ਤਾਂ ਮਰੀਜ਼ ਹੈ, ਉਹ ਤਾਂ ਫਸ ਗਿਆ ਵਿਚਾਰਾ। ਜੇ ਉਹ ਛੱਡਣੇ ਚਾਹੁੰਦੇ ਹੋਣ ਕੋਈ ਨਸ਼ੇ ਤਾਂ ਤੁਹਾਨੂੰ ਲਾਗਲੇ ਪਿੰਡਾਂ ਦੇ ਓਟ ਕਲੀਨਿਕ ਜਾਂ ਜਿਹੜੇ ਰੀਹੈਬ ਸੈਂਟਰ ਨੇ ਉਹ ਦੱਸਾਂਗੇ। ਸਰਕਾਰ ਦੇ ਖਰਚੇ ਤੇ, ਸਾਰਾ ਸਰਕਾਰ ਦੇ ਖਰਚੇ ਤੇ ਉਹਦਾ ਇਲਾਜ ਕਰਾ ਕੇ ਉਹਨੂੰ ਐਂ ਦੁਬਾਰਾ ਮਤਲਬ ਮੁੱਖ ਧਾਰਾ 'ਚ ਲਿਆ ਕੇ ਤੇ ਉਸ ਪਿੰਡ ਨੂੰ ਜਿਹੜੇ ਪਿੰਡ ਨੇ ਅਨਾਉਂਸ ਕਰਤਾ ਕਿ ਆਹ ਪਿੰਡ ਜਿਹੜਾ ਸਾਡਾ ਫੱਟਾ ਲਾ ਤਿਆ ਵੀ ਆਹ ਹੁਣ ਸਾਡਾ ਪਿੰਡ ਜਿਹੜਾ ਉਹ ਨਸ਼ਾ ਮੁਕਤ ਹੈ ਜੀ, ਉਸ ਪਿੰਡ ਨੂੰ ਇੱਕ ਬਸ ਸੋ ਉਹਨੂੰ ਇੱਕ ਲੱਖ ਰੁਪਈਆ ਉਸ ਪਿੰਡ ਨੂੰ ਵੈਸੇ ਇਨਾਮ ਦਾ ਜਿਹੜੇ ਪਿੰਡ ਨੇ ਅਨਾਉਂਸ ਕੀਤਾ, ਤੇ ਬਾਅਦ ਉਹਨੂੰ ਉਸ ਪਿੰਡ ਨੇ ਉਸ ਪਿੰਡ ਨੇ ਜੋ ਮੰਗਾਂ ਰੱਖਣੀਆਂ, ਕੋਈ ਮੁਹੱਲਾ ਕਲੀਨਿਕ ਬਣਾਉਣਾ ਉਸ ਪਿੰਡ ਨੇ, ਸਕੂਲ 'ਚ ਲਾਇਬ੍ਰੇਰੀ ਬਣਾਉਣੀ ਹੈ, ਕਮਰੇ ਬਣਾਉਣੇ ਆ, ਜਾਂ ਕੋਈ ਹੋਰ ਇਹੋ ਜਿਹਾ ਕੰਮ ਹੈ, ਸੋਲਰ ਲਾਈਟਾਂ ਲਾਉਣੀਆਂ। ਚਲੋ ਟੋਬੇ ਤੇ ਗਰਾਊਂਡ ਤਾਂ ਕਰ ਹੀ ਰਹੇ ਹਾਂ, ਉਹ ਤਾਂ ਇੱਧਰੋਂ ਹੀ ਆ ਗਿਆ। ਸੋਲਰ ਲਾਈਟਾਂ ਲਾਉਣੀਆਂ ਨੇ ਪਿੰਡ 'ਚ, ਕੋਈ ਪਿੰਡ 'ਚ ਐਂਬੂਲੈਂਸ ਚਾਹੀਦੀ ਹੈ, ਜਾਂ ਕੋਈ ਪਿੰਡ 'ਚ ਕੋਈ ਹੋਰ ਕੋਈ ਮਤਲਬ ਕੋਈ ਵੀ ਕਿਸੇ ਕਿਸਮ ਦਾ ਕੰਮ ਪਿੰਡ 'ਚ ਪਿੰਡ ਪਿੰਡ ਦੀ ਭਲਾਈ ਵਾਸਤੇ ਜਿਹਦਾ ਸਾਰਿਆਂ ਨੂੰ ਫਾਇਦਾ ਹੁੰਦਾ ਹੋਵੇ, ਉਹ ਜਿਹੜਾ ਕਰਾਂਗੇ। ਅਸੀਂ ਸਤਾਹਠ ਹਜ਼ਾਰ ਕਿਲੋਮੀਟਰ ਸੜਕਾਂ ਨੇ ਪਿੰਡਾਂ ਨੂੰ ਜੋੜਦੀਆਂ ਜਿਹੜੀ ਲਿੰਕ ਮੰਡੀਆਂ ਵਾਲੀ, ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਜਿਹੜੀਆਂ ਸੀ, ਕੱਲ੍ਹ ਅਸੀਂ ਇੱਥੇ ਠੇਕੇਦਾਰ ਬੁਲਾਏ ਸੀ ਸੜਕਾਂ ਵਾਲੇ ਸਾਰੇ, ਜਮਾਂ ਇੱਥੇ ਹੀ ਆਹੀ ਟਾਈਮ ਸੀ, ਦੇਖਿਆ ਹੋਣਾ ਤੁਸੀਂ ਟੀਵੀ ਤੇ ਦੇਖਿਆ ਹੋਣਾ, ਸੜਕਾਂ ਦੇ ਠੇਕੇਦਾਰ ਬੁਲਾਏ ਸੀ। ਪੈਂਤੀ ਸੌ ਕਰੋੜ ਰੁਪਇਆ ਜਾਰੀ ਕਰਨ ਲੱਗਿਆ। ਸੱਤਾ ਉਹ ਲਿੰਕ ਸੜਕਾਂ ਦੀ ਜਿਹੜੀ ਹੈ ਰਿਪੇਅਰ ਜਾਂ ਨਵੀਆਂ ਜਾਂ ਦਸ ਫੁੱਟ ਤੋਂ ਅਠਾਰਾਂ ਵਾਲੀਆਂ, ਪਲੱਸ ਪੰਜ ਸੌ ਸਤਾਸੀ ਕਰੋੜ ਰੁਪਇਆ ਅਲੱਗ ਤੋਂ ਰੱਖਿਆ ਕਿ ਪੰਜ ਸਾਲ ਰਿਪੇਅਰ ਦਾ ਵੀ ਤੂੰ ਹੀ ਖਿਆਲ ਰੱਖਣਾ ਭਾਈ। ਪੰਜ ਸਾਲ ਜੇ ਸੜਕ ਟੁੱਟ ਗਈ ਤਾਂ ਫਿਰ ਤੂੰ ਜ਼ਿੰਮੇਵਾਰ ਹੋਏਗਾ। ਹਾਂ, ਤੈਥੋਂ ਕੋਈ ਅਫਸਰ ਰਿਸ਼ਵਤ ਨਹੀਂ ਮੰਗੂਗਾ, ਤੈਥੋਂ ਕੋਈ ਅਫਸਰ ਕਮਿਸ਼ਨ ਚੋਂ ਹਿੱਸਾ ਨਹੀਂ ਮੰਗੂਗਾ। ਜਿੰਨਾ ਤੇਰਾ ਟੈਂਡਰ ਨਿਕਲਿਆ ਤੈਨੂੰ ਪੈਸੇ ਉਹ ਸਾਰੇ, ਲੁੱਕ ਦੀ ਥਾਂ ਤੇ ਥੁੱਕ ਨਹੀਂ ਪਾਉਣਾ ਬਸ। ਤੇ ਉੱਥੇ ਜੇ ਸੜਕ ਦੀ ਕੁਆਲਿਟੀ ਘਟ ਗਈ ਤਾਂ ਫਿਰ ਅਸੀਂ ਠੇਕੇਦਾਰ ਨੂੰ ਜ਼ਿੰਮੇਵਾਰ ਸਮਝਾਂਗੇ। ਇੱਕ ਹੋਰ ਹੈ, ਜਿੰਨਾ ਚਿਰ ਪਿੰਡ ਵੱਲੋਂ ਪੰਚਾਇਤ ਵੱਲੋਂ ਮਤਾ ਪਾ ਕੇ ਨਹੀਂ ਦਿੱਤਾ ਜਾਂਦਾ, ਜਿਹੜੇ ਪਿੰਡ ਨੂੰ ਸੜਕ ਜਾਂਦੀ ਹੈ, ਜਿੰਨਾ ਚਿਰ ਪਿੰਡ ਦੀ ਪੰਚਾਇਤ ਵੱਲੋਂ ਮਤਾ ਨਹੀਂ ਪਾ ਕੇ ਦਿੱਤਾ ਜਾਂਦਾ ਵੀ ਸੜਕ ਬਹੁਤ ਵਧੀਆ ਬਣੀ ਹੈ ਜੀ, ਓਨਾ ਚਿਰ ਅਸੀਂ ਉਹਨਾਂ ਦੇ ਬੈਂਕ ਗਰੰਟੀਆਂ ਤੋਂ ਉਹਨਾਂ ਦੇ ਪੈਸੇ ਰਿਲੀਜ਼ ਨਹੀਂ ਕਰਨੇ ਜੀ।
ਮੂਹਰੇ ਮੂਹਰੇ ਸੜਕ ਬਣੀ ਜਾਂਦੀ ਆ, ਮਗਰ ਟੁੱਟੀ ਜਾਂਦੀ ਹੈ। ਬਾਅਦ ਚ ਕਹਿੰਦੇ ਨੇ ਬਣਾਤੀ ਸੀ ਤਾਂ ਜੀ। ਹਾਂ, ਨਹੀਂ ਤਾਂ ਤੁਸੀਂ ਕਲੀਅਰ ਕਰੋਗੇ, ਤੁਸੀਂ ਪਾਓ ਮਤੇ ਤਾਂ ਸੜਕ, ਉਹ ਸੜਕ ਦੇ ਠੇਕੇਦਾਰ ਦਾ ਪੈਸਾ ਜਿਹੜਾ ਤਾਂ ਅਸੀਂ ਰਿਲੀਜ਼ ਕਰਾਂਗੇ ਜੀ ਪੰਚਾਇਤ ਕਹੂਗੀ। ਔਰ ਪੰਚਾਇਤ ਪਿੰਡ ਦੇ ਵਿੱਚ ਖੜ ਕੇ ਸਾਰਿਆਂ ਨਾਲ ਗੱਲ ਕਰਕੇ ਕਰੋ, ਭਾਈ ਆਹ ਮਤਾ ਪਾਉਣ ਲੱਗੇ ਆ, ਗ੍ਰਾਮ ਸਭਾ ਬੁਲਾ ਲਓ ਚਾਹੇ ਜਿਵੇਂ ਤੋਂ, ਤਾਂ ਫਿਰ ਉਹ ਸੜਕ ਤੁਹਾਡੇ ਪਿੰਡ ਦੀ ਹੈ। ਮੈਂ ਕੱਲ ਉਹਨਾਂ ਨੂੰ ਕਿਹਾ ਵੀ ਇਹੋ ਜਿਹੀਆਂ ਬਣਾ ਦਿਓ ਸੜਕਾਂ, ਪੰਜ ਸਾਲ ਰਿਪੇਅਰ ਕਰਨ ਦੀ ਲੋੜ ਹੀ ਨਾ ਪਵੇ, ਤੁਹਾਡਾ ਖਰਚਾ ਬਚੂਗਾ ਪੰਜ ਸਾਲ ਦੀ ਰਿਪੇਅਰ ਦਾ। ਅਸੀਂ ਤਾਂ ਤੁਹਾਨੂੰ ਦੇਵਾਂਗੇ ਨਾ ਇਕੱਠੇ ਹੀ ਵੀ ਪੰਜ ਸਾਲ ਦਾ ਵੀ ਆਹ ਵੀ ਲੈ ਲਾ, ਪਰ ਤੂੰ ਜੇ ਆਪ ਹੀ ਟੋਏ ਪਾਈ ਜਾਓਗੇ, ਆਪ ਹੀ ਪੱਚ ਲਾਈ ਜਾਓਗੇ ਤਾਂ ਕੀ ਫਾਇਦਾ ਹੋਇਆ? ਸੜਕ ਪਹਿਲਾਂ ਹੀ ਇਹੋ ਜਿਹੀ ਬਣਾ ਦਿਓ ਜਿਹੜੀ ਪੰਜ ਸਾਲ ਟੁੱਟੇ ਹੀ ਨਾ। ਤਾਂ ਕੱਲ ਉਹ ਇੰਨੇ ਖੁਸ਼ ਹੋ ਕੇ ਗਏ ਨੇ, ਕਹਿੰਦੇ ਪੰਜ ਨਹੀਂ ਛੇ ਕਰ ਦਿਓ ਭਾਵੇਂ ਜੀ, ਸਾਨੂੰ ਬਸ ਆਹ ਤੰਗ ਨਾ ਕਰਨਾ ਅਫਸਰ। ਮੈਂ ਕਿਹਾ ਜੀ ਉਹ ਮੇਰੀ ਗਰੰਟੀ, ਉਹ ਮੈਂ ਕਰੂੰਗਾ ਜੀ ਕੰਮ। ਬਾਕੀ ਜਿਹੜਾ ਰਜਿਸਟਰੀਆਂ ਦਾ ਜਿਹੜਾ ਕੰਮ ਹੈ, ਪਹਿਲਾਂ ਉਹ ਭਾਸ਼ਾ ਜਿਹੜੀ ਹੈ ਉਰਦੂ ਹੁੰਦੀ ਸੀ, ਲਿਖੀ ਪੰਜਾਬੀ ਚ ਹੁੰਦੀ, ਬਾ ਰਕਬਾ ਬਾ ਹਕੂਕ ਬਾ ਫਲਾਨਾ, ਪਤਾ ਹੀ ਸਮਝ ਹੀ ਨਹੀਂ ਆਉਂਦਾ ਕੀ ਹੋ ਗਿਆ, ਉੱਤਰ ਬਾ ਦੱਖਣ, ਪਤਾ ਨਹੀਂ ਕੀ ਲਿਖੀ ਜਾਂਦੇ ਸੀ। ਉਹਨੂੰ ਸਿੰਪਲ ਪੰਜਾਬੀ ਚ ਕਰਤਾ ਸੀ ਕਿ ਲਿਖੋ ਆਪ ਫਲਾਨਾ ਸਿੰਘ ਨੇ ਫਲਾਨਾ ਸਿੰਘ ਨੂੰ ਰਜਿਸਟਰੀ ਕਰਾਈ ਹੈ, ਇੰਨੇ ਪੈਸੇ, ਇੰਨੇ ਉਹਦੇ ਅੱਧੇ ਬਣ, ਜਿਹਦੀ ਇੰਨੇ ਅੱਧੇ ਬਣਦੇ ਹਨ, ਇਹ ਰਜਿਸਟਰੀ ਹੋਣੀ ਆ। ਕਿਹੜੀ ਕਿਹੜੀ ਗੱਲ ਹੈ, ਆਪ ਪੜ੍ਹ ਸਕੇ ਬੰਦਾ, ਘਰੇ ਆਪਦੇ ਜਵਾਕਾਂ ਤੋਂ ਪੜ੍ਹਾ ਲੇਗਾ, ਲਿਖ ਠੀਕ ਹੈ, ਨਹੀਂ ਤਾਂ ਪੜ੍ਹਦੇ ਹੀ ਪੜ੍ਹੀ ਨਹੀਂ ਜਾਂਦੀ ਰਜਿਸਟਰੀ। ਉਹ ਸੌਖੀਆਂ ਕਰਤੀ, ਠੀਕ ਹੈ ਨਾ। ਬਾਕੀ ਪਿੰਡਾਂ ਵਾਸਤੇ ਜਦੋਂ ਮਰਜ਼ੀ ਤੁਸੀਂ ਸਾਡੇ ਕੋਲੇ ਤਾਲਮੇਲ ਕਮੇਟੀ ਇੱਕ ਬਣਾ ਲਾਂਗੇ, ਤੁਸੀਂ ਸਾਨੂੰ ਨੁਮਾਇੰਦੇ ਆਪਣੇ ਵੀ ਦੇ ਦਿਓ, ਵਿੱਚ ਮੰਤਰੀ ਸਾਹਿਬਾਨ ਆ ਜਾਣਗੇ, ਵਿੱਚ ਅਫਸਰ ਸਾਹਿਬਾਨ ਆ ਜਾਣਗੇ, ਤੇ ਤੁਸੀਂ ਤਾਲਮੇਲ ਕਮੇਟੀ ਦੇ ਵਿੱਚ ਕੋਈ ਵੀ ਸੁਝਾਅ, ਕੋਈ ਵੀ ਉਹਦਾ ਇੱਕ ਪੋਰਟਲ ਬਣਾ ਲਾਂਗੇ, ਆਨਲਾਈਨ ਹੀ ਭਾਵੇਂ ਤੁਸੀਂ ਕਰ ਲਿਓ, ਤੇ ਉਹ ਤੁਸੀਂ ਦੱਸਦੇ ਰਹੋ ਸਾਡੇ ਨਾਲ, ਕਿਉਂਕਿ ਇਕੱਲੇ ਇਕੱਲਾ ਇੱਕ ਦਿਨ ਮਿਲਣ ਨਾਲ ਨਹੀਂ ਹੋਣਾ ਕੰਮ ਇਹ। ਇਹ ਤਾਂ ਹੋ ਸਕਦਾ ਕਿ ਸਰਪੰਚ ਨੂੰ ਪਰਸੋਂ ਨੂੰ ਕੰਮ ਪੈ ਜੇ ਫਿਰ ਦੁਬਾਰੇ, ਹੁਣ ਉਹ ਅਗਲੇ ਪੰਚਾਇਤ ਡੇ ਦੀ ਵੇਟ ਕਰੂਗਾ ਉਹ ਵੀ ਉੱਦੇ ਜਾਊਂ ਉੱਦੇ ਦੱਸੂ, ਪਰਸੋਂ ਵਾਲਾ ਕੰਮ ਪਰਸੋਂ ਨੂੰ ਸੁਣ ਲਓ। ਸੋ ਇਸ ਕਰਕੇ ਅਸੀਂ ਬਿਲਕੁਲ ਇਸ ਗੱਲ ਨੂੰ ਕਲੀਅਰ ਹਾਂ ਕਿ ਪ੍ਰਮਾਤਮਾ ਨੇ ਰੋਜ਼-ਰੋਜ਼ ਮੌਕੇ ਨਹੀਂ ਮਿਲਦੇ ਹੈ ਜੀ। ਪ੍ਰਮਾਤਮਾ ਨੇ ਮੌਕਾ ਦਿੱਤਾ, ਤੁਹਾਨੂੰ ਵੀ ਦਿੱਤਾ, ਮੈਨੂੰ ਵੀ ਦਿੱਤਾ। ਪੈਨ ਤੁਹਾਡੇ ਕੋਲੇ ਵੀ ਹੈ, ਪੈਨ ਮੇਰੇ ਕੋਲੇ ਵੀ ਹੈ। ਤੁਹਾਡੇ ਵਾਲੇ ਪੈਨ ਨੇ ਲਿਖਣਾ ਵੀ ਇੰਨੇ ਚਾਹੀਦੇ ਆ, ਮੇਰੇ ਵਾਲੇ ਪੈਨ ਨੇ ਲਿਖਣਾ ਵੀ ਆ ਚੱਕ। ਪਿੰਡਾਂ ਵਾਲਿਆਂ ਸਾਰੇ ਉੱਥੋਂ ਹੀ ਆਇਆ ਗੁੱਲੀ ਡੰਡੇ ਖੇਡ ਕੇ, ਠੀਕ ਹੈ ਨਾ। ਸੋ ਪਲੀਜ਼ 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 ਮੈਂ ਪਲੀਜ਼ ਪਲੀਜ਼ ਬਾਅਦ ਚ ਕਰ ਲਿਓ।
ਸੋ ਪਤਾ ਕੀ ਫਿਰ ਹੁਣ ਮੈਨੂੰ ਭੁੱਲ ਗਿਆ ਕੀ ਕਹਿ ਰਿਹਾ ਸੀ ਮੈਂ, ਐਂ ਲੈ ਟੁੱਟ ਜਾਂਦੀ ਹੈ ਨਾ ਜੀ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਪਿੰਡਾਂ ਨੂੰ ਅਸੀਂ ਐਂ ਬਣਾ ਦਿਆਂਗੇ ਕਿ ਲੋਕ ਦੇਖਣ ਆਉਣ ਸਾਰੇ ਦੇਸ਼ ਚੋਂ ਕਿ ਯਾਰ ਪੰਜਾਬ ਦੇ ਪਿੰਡ, ਜਿਹੜਾ ਮਰਜ਼ੀ ਪਿੰਡ ਹੱਥ ਤੱਕ ਕੇ ਵੀ ਜਿਹੜੇ ਮਰਜ਼ੀ ਪਿੰਡ ਦੇਖ ਲਿਓ ਯਾਰ। ਇਸ ਵਾਰ ਅਸੀਂ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਮਨਾ ਰਹੇ, ਸਾਢੇ ਤਿੰਨ ਸੌ ਸਾਲਾ ਚੌਵੀ ਨਵੰਬਰ ਨੂੰ। ਅਸੀਂ ਉਹਦੇ ਵਾਸਤੇ ਅਲੱਗ ਪੈਸੇ ਰੱਖ ਲਏ, ਪਚਵੰਜਾ ਕਰੋੜ ਰੁਪਇਆ ਅਲੱਗ ਰੱਖ ਲਿਆ। ਸਭ ਤੋਂ ਪਹਿਲਾਂ ਤਾਂ ਜਿਹੜੇ ਜਿਹੜੇ ਪਿੰਡਾਂ 'ਚ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ, ਇੱਕ ਸੌ ਇੱਕ ਪਿੰਡ ਅਸੀਂ ਹੁਣ ਤੱਕ ਸਪੋਰਟ ਕੀਤਾ, ਉਹਨਾਂ ਪਿੰਡਾਂ ਵਾਸਤੇ ਅਸੀਂ ਅਲੱਗ ਫੰਡ ਰੱਖਿਆ ਹੋਇਆ। ਉੱਥੇ ਕੀਰਤਨ ਕਰਾਵਾਂਗੇ, ਉੱਥੇ ਦੀਵਾਨ ਲੱਗਣਗੇ, ਉੱਥੇ ਗੁਰੂ ਸਾਹਿਬ ਦੀ ਮਹਿਮਾ ਹੋਊਗੀ। ਜਿਹੜੇ ਜਿਹੜੇ ਪਿੰਡਾਂ 'ਚ ਚਰਨ ਛੋਹ ਪ੍ਰਾਪਤ ਪਿੰਡ ਨੇ ਗੁਰੂ ਸਾਹਿਬ ਦੇ, ਠੀਕ ਹੈ ਨਾ, ਉਹਨਾਂ ਉਹਨਾਂ ਪਿੰਡਾਂ ਲਈ ਖਾਸ ਤੌਰ ਤੇ ਅਸੀਂ ਗੁਰੂ ਸਾਹਿਬ ਦੇ ਨਾਂ ਤੇ ਸਪੈਸ਼ਲ ਫੰਡ ਦੇਵਾਂਗੇ ਅਸੀਂ ਉਹਨਾਂ ਨੂੰ, ਕਿਉਂਕਿ ਆਪਾਂ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਜਿਹੜੀ ਹੈ ਉਹ ਹਰ ਰੋਜ਼ ਪਿੰਡਾਂ ਦੇ ਸਪੀਕਰਾਂ ਚੋਂ ਸਵੇਰੇ ਸ਼ਾਮ ਬੋਲਿਆ ਜਾਂਦਾ, ਸਰਬੱਤ ਦਾ ਭਲਾ। ਤੇ ਅੱਜ ਜੋ ਹੋ ਰਿਹਾ, ਇਨਸਾਨੀਅਤ ਜਿਹੜੀ ਹੈ ਸ਼ਰਮਸਾਰ ਹੋ ਰਹੀ ਹੈ। ਤੁਸੀਂ ਦੇਖੋ ਕਿੱਡੀ ਵੱਡੀ ਘਟਨਾ ਪਹਿਲਗਾਮ 'ਚ ਹੋਈ ਹੈ, ਬਹੁਤ ਨਿਰਦੋਸ਼ ਲੋਕ ਜਿਹੜੇ ਨੇ ਉੱਥੇ ਮਾਰੇ ਗਏ ਨੇ। ਪਰ ਆਪਾਂ ਭਾਈਚਾਰਕ ਸਾਂਝ ਆਪਣੀ ਤੋੜਨੀ ਨਹੀਂ। ਭਾਈਚਾਰਕ ਸਾਂਝ ਦਾ ਜਿਹੜਾ ਸਭ ਤੋਂ ਵੱਡਾ ਮੁੱਢ ਹੈ ਉਹ ਪਿੰਡਾਂ 'ਚ ਹੈ। ਨਰੇਗਾ ਦੀ ਗੱਲ ਕਰਦੇ ਹਾਂ। ਨਰੇਗਾ ਦਾ ਅਸੀਂ ਕੀਤਾ ਕਿ ਜਦੋਂ ਕੰਮ ਹੋਵੇ, ਜਿਵੇਂ ਹੁਣ ਸੀਜ਼ਨ ਹੈ ਹਾੜ੍ਹੀ ਦਾ, ਜਦੋਂ ਕੰਮ ਹੋਵੇ ਫਿਰ ਉਹ ਤੋਂ ਬਾਅਦ ਹੁਣ ਜੀਰੀ ਲਾਵਾਂਗੇ ਜੂਨ ਮਈ ਜੂਨ ਚ ਝੋਨੇ ਦਾ ਹੋਊ ਸੀਜ਼ਨ ਸ਼ੁਰੂ। ਜਦੋਂ ਕੰਮ ਹੋਵੇ ਮਾਰਕੀਟ 'ਚ, ਮਤਲਬ ਖੇਤਾਂ 'ਚ ਕੰਮ ਹੋਵੇ, ਉਦੋਂ ਨਰੇਗਾ ਨਹੀਂ ਚਲਾਉਣੀ। ਉਦੋਂ ਸਿਰਫ ਉਹਨਾਂ ਨੂੰ ਜਿਹੜਾ ਕੰਮ ਹੈਗਾ ਉਹ ਕਰ ਲੈਣ ਦਿਓ। ਪਰ ਕੀ ਕਰਦੇ ਸੀ, ਬਰਾਬਰ ਚਲਾ ਲੈਂਦੇ ਉਹਦੇ, ਉਹ ਵਿਚਾਰੇ ਦੇਖਦੇ ਰਹਿੰਦੇ ਇੱਧਰ ਜਾਈਏ ਤਾਂ ਕਾਰਡ ਕੈਂਸਲ ਹੁੰਦਾ, ਜੇ ਇੱਧਰ ਜਾਵਾਂਗੇ ਤਾਂ ਆਹ ਦਿਹਾੜੀ ਮਿਲ ਮਿਲੀ ਤੀ ਹੁਣ ਕਿਉਂ ਕਰਤਾ। ਉਹਨਾਂ ਨੂੰ ਉਦੋਂ ਕੰਮ ਮਿਲੂਗਾ ਜਦੋਂ ਕੰਮ ਨਹੀਂ ਹੈਗਾ। ਮਾਨ ਕੋਈ ਮਈ ਮਈ 'ਚ ਕੋਈ ਕੰਮ ਨਹੀਂ ਹੁੰਦਾ ਜ਼ਿਆਦਾ, ਮਈ ਜੂਨ 'ਚ ਚਲਾ ਲਓ, ਸਤੰਬਰ ਅਕਤੂਬਰ 'ਚ ਫੇਰ ਝੋਨਾ ਆ ਜਾਂਦਾ, ਉਦੋਂ ਬੰਦ ਕਰ ਦਿਓ। ਨਵੰਬਰ 'ਚ ਕਣਕ ਲੱਗ ਬੀਜਣੀ ਹੁੰਦੀ ਹੈ, ਕਣਕ ਤੋਂ ਬਾਅਦ ਫੇਰ ਦਸੰਬਰ ਵਿਹਲਾ ਪਿਆ, ਜਨਵਰੀ ਵਿਹਲੀ, ਉਦੋਂ ਕਰ ਲਓ। ਉਹਨਾਂ ਨੂੰ ਉਦੋਂ ਕੰਮ ਮਿਲੇ ਜਦੋਂ ਕੰਮ ਹੈ ਨਹੀਂ। ਉਹ ਨਰੇਗਾ ਬਣਾਈ ਇਸੇ ਕੰਮ ਵਾਸਤੇ ਸੀ, ਐਂ ਥੋੜ੍ਹੀ ਹੈ ਵੀ ਬਰਾਬਰ ਲਾ ਦਿਓ। ਔਰ ਨਰੇਗਾ 'ਚ ਅਸੀਂ ਬਦਲਣ ਵੀ ਲੱਗਿਆ, ਕਹਿ ਮੈਂ ਸੈਂਟਰ ਨੂੰ ਵੀ ਕਿਹਾ ਤੁਸੀਂ ਬਦਲ ਦਿਓ। ਨਰੇਗਾ 'ਚ ਕੋਈ ਕ੍ਰੀਏਟਿਵ ਕੰਮ ਤਾਂ ਹੋਣ, ਪ੍ਰੋਡਕਟਿਵ ਕੰਮ ਹੋਣ। ਇੱਧਰਲੀ ਪੜੀਂ ਚੱਕ ਕੇ ਇੱਧਰ ਧਰ ਦਿੰਦੇ ਨੇ, ਅਗਲੀ ਵਾਰ ਇੱਧਰਲੀ ਚੱਕ ਕੇ ਇੱਧਰ ਧਰ ਦਿੰਦੇ ਨੇ।
ਕੋਈ ਕੰਮ ਤਾਂ ਹੋਵੇ ਪਿੰਡ ਦਾ। ਕੰਮ ਹੋਇਆ ਜੀ ਆ ਤਿੰਨ ਵਾਰੀ ਇੱਧਰ ਧਰਤੀ ਜੀ, ਤਿੰਨ ਵਾਰੀ ਇੱਧਰ ਧਰਤੀ, ਟੋਕਰੇ ਚਕਾਈ ਰੱਖਦੇ ਆ ਮਾਵਾਂ ਭੈਣ। ਕੋਈ ਸਕੂਲਾਂ ਦੇ ਕੰਮ ਕਰਾਈਏ ਉਹਨਾਂ ਤੋਂ, ਨਰੇਗਾ 'ਚੋਂ ਆਪਾਂ ਗਰਾਊਂਡ ਬਣਾ ਸਕਦੇ ਹਾਂ ਜੀ, ਕੋਈ ਪਿੰਡ ਨੂੰ ਫਾਇਦਾ ਹੋਵੇ ਉਹਦਾ ਨਰੇਗਾ ਦਾ। ਸੋ ਅਸੀਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਇਹਦੇ ਬਰੋਸ਼ਰ ਬਣਾ ਕੇ ਦੇਵਾਂਗੇ ਕਿ ਨਰੇਗਾ 'ਚ ਕੀ ਕੀ ਹੋ ਸਕਦਾ ਹੈ, ਉਹ ਕਰਵਾਓ। ਸਰਪੰਚਾਂ ਨੂੰ ਅਧਿਕਾਰ ਦੇਵਾਂਗੇ ਕਿ ਤੁਸੀਂ ਕੰਮ ਤੁਸੀਂ ਸਪੋਰਟ ਤੁਸੀਂ ਕਰ ਸਕਦੇ ਹੋ ਕਿ ਆਹ ਕਰਵਾਉਣਾ ਹੈ, ਤਾਂ ਜਿਹੜਾ ਨਰੇਗਾ ਸੈਕਟਰੀ ਉਹਨੂੰ ਆਰਡਰ ਦੇਵਾਂਗੇ ਕਿ ਸਰਪੰਚਾਂ ਨੂੰ ਪੁੱਛ ਕੇ ਕਰਾਓ। ਆਪਣੇ ਆਪ ਹੀ ਰਜਿਸਟਰ ਲਾਏ ਨੇ, ਕੱਚੇ ਜਿਹੇ ਰਜਿਸਟਰਾਂ ਤੇ ਸਾਈਨ ਕਰਾ ਲੈਂਦੇ ਨੇ, ਕੰਮ ਕੋਈ ਹੋਰ ਕਰ ਜਾਂਦਾ, ਦਿਹਾੜੀ ਕਿਸੇ ਹੋਰ ਨੂੰ ਦੇ ਦਿੰਦੇ ਨੇ। ਮੈਨੂੰ ਤਾਂ ਪਤਾ, ਮੈਂ ਆਇਆ ਹੋਇਆ ਨਾ ਤੁਹਾਡੇ ਚੋਂ ਹੀ, ਬਾਕੀਆਂ ਨੂੰ ਪਤਾ ਨਹੀਂ। ਆਪਾਂ ਛੱਡੋ ਪਰ ਉਹਨਾਂ ਦੀ ਗੱਲ ਵੀ ਨਹੀਂ ਕਰਨੀ। ਮਾਈ ਗੋਡ, ਮੈਂ ਗੱਲ ਕਰਨੀ ਉਹਨਾਂ ਦੀ। ਬਹੁਤ ਹੀ ਕਰਤਾ ਜਿਹੜਾ ਕਰਨਾ ਸੀ ਕੰਮ ਦਾ, ਫਿਰਦੇ ਨੇ ਤਾਂ ਚਪਕਦੇ ਜਿੱਥੇ ਮਰਜ਼ੀ ਫਿਰਦੇ ਰਹਿਣ। ਹਾਂਜੀ, ਉਹ ਛੱਡੋ, ਉਹਨਾਂ ਦੀ ਕੀ ਗੱਲ ਕਰਾਂਗੇ ਯਾਰ। ਉਹ ਜਿਨ੍ਹਾਂ ਦੀਆਂ ਉਹ ਜਿਨ੍ਹਾਂ ਦੀਆਂ ਅਕਾਲ ਤਖਤ ਸਾਹਿਬ ਜਾ ਕੇ ਲੱਤਾਂ ਟੁੱਟ ਜਾਂਦੀਆਂ, ਉਹਨਾਂ ਦੀਆਂ ਕੀ ਗੱਲਾਂ ਕਰਾਂਗੇ ਯਾਰ, ਉਹਨਾਂ ਦੀਆਂ ਕੀ ਗੱਲਾਂ ਕਰਾਂਗੇ। ਉਹ ਰੱਬ ਨਾ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰ ਮੱਤ ਵੱਜੀ ਪਈ ਹੈ, ਪਤਾ ਨਹੀਂ ਕੀ ਕਰੀ ਜਾਂਦੇ ਫਿਰਦੇ ਆ। ਜਾ ਚਲੋ ਫਿਰਦੇ ਰਹਿਣਾ, ਆਪਾਂ ਨਹੀਂ ਲੈਣਾ। ਸੋ ਇਸ ਕਰਕੇ ਤੁਹਾਨੂੰ ਇੱਥੇ ਬੁਲਾਇਆ ਕਿ ਮੀਟਿੰਗਾਂ ਆਪਣੀਆਂ ਲਗਾਤਾਰ ਜਾਰੀ ਰਹਿਣਗੀਆਂ। ਤਾਲਮੇਲ ਕਮੇਟੀ ਬਣਾ ਕੇ ਇੱਕ, ਤੇ ਜਦੋਂ ਮਰਜ਼ੀ ਤੁਸੀਂ ਆਪਣੇ ਸੁਝਾਅ ਦੇ ਸਕਦੇ ਹੋ ਤੇ ਤੁਹਾਨੂੰ ਪੁੱਛ ਕੇ ਕੰਮ ਕਰਾਂਗੇ ਕਿ ਕੀ ਕੰਮਾਂ ਦੀ, ਕਿਉਂਕਿ ਪਤਾ ਕੀ ਹੈ, ਸਰਕਾਰ ਵੱਲੋਂ ਆ ਜਾਂਦਾ ਪੈਸਾ, ਪਿੰਡ ਦੀ ਉਹਨੂੰ ਲੋੜ ਹੀ ਨਹੀਂ ਹੁੰਦੀ, ਪਿੰਡ 'ਚ ਉਸ ਚੀਜ਼ ਦੀ ਲੋੜ ਹੀ ਨਹੀਂ ਹੁੰਦੀ, ਉਹ ਬਣਾ ਕੇ ਦੇ ਦਿੰਦੇ। ਪਿੰਡ ਨੂੰ ਪੁੱਛ ਲਓ ਯਾਰ ਕੀ ਲੋੜ ਹੈ, ਉਹ ਕਹਿੰਦੇ ਇਹਦੀ ਬਜਾਏ ਸਾਨੂੰ ਆਹ ਕਰ ਦਿਓ ਜੀ, ਇਹਦੀ ਬਜਾਏ ਸਾਡੇ ਸਕੂਲ 'ਚ ਆਹ ਕਰ ਦਿਓ ਜੀ। ਪਹਿਲਾਂ ਕੀ ਹੁੰਦਾ ਸੀਗਾ, ਹੁਣ ਇਹਨਾਂ ਨੇ ਇਹਨਾਂ ਨੇ ਆਪਾਂ ਨੂੰ ਸੱਤਰ ਸਾਲਾਂ 'ਚ ਆਹੀ ਸਿਖਾਇਆ, ਹੋਰ ਕਰਨ ਕੀ ਉਹ। ਜਦੋਂ ਮੈਂ ਨਵਾਂ ਨਵਾਂ ਐਮਪੀ ਬਣਿਆ ਸੰਗਰੂਰ ਤੋਂ, ਬੈਠਿਆ ਧੂਰੀ ਵਾਲੇ ਆਪਣੇ ਤੇ ਦਫ਼ਤਰ 'ਚ, ਮੈਂ ਕਿਹਾ ਚਲੋ ਵੀ ਲੋਕਾਂ ਨੇ ਮੌਕਾ ਦਿੱਤਾ ਹੈ, ਪੰਜ ਕਰੋੜ ਰੁਪਈਆ ਹੈਗਾ ਇੱਕ ਸਾਲ ਦਾ ਮੈਂ ਐਮਪੀ ਕੋਲੇ, ਮੈਂ ਕਿਹਾ ਵੀ ਲੋਕਾਂ ਨੂੰ ਦੇਵਾਂਗੇ, ਲੋਕਾਂ ਦਾ ਪੈਸਾ ਲੋਕਾਂ ਨਾਲ। ਪਹਿਲੀ ਉਹ ਪੰਚਾਇਤ ਆਈ ਲਹਿਰੇ ਗੱਗੇ ਵਾਲੇ ਪਾਸਿਓਂ ਪਿੰਡ ਸੀ ਕੋਈ, ਐਮਪੀ ਸਾਹਿਬ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਗ੍ਰਾਂਟ ਚਾਹੀਦੀ। ਮੈਂ ਬਿਲਕੁਲ ਦੇਵਾਂਗੇ, ਗ੍ਰਾਂਟਾਂ ਤੁਹਾਡੀਆਂ ਨੇ। ਸਾਢੇ ਤਿੰਨ ਲੱਖ ਚਾਹੀਦਾ ਜੀ। ਮੈਂ ਸਾਢੇ ਤਿੰਨ ਲੱਖ ਦੇ ਦਾਂਗੇ, ਲਿਖ ਕੇ ਦੇ ਦਿਓ ਬਸ ਮਤਾ ਪਾ ਕੇ ਵੀ ਕਿਹੜੇ ਮੰਤਵ ਲਈ ਚਾਹੀਦਾ, ਫਿਰ ਉਹ ਵਿਭਾਗ ਨੂੰ ਪੈਸੇ ਦੇ ਦਈਏ। ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਜੀ। ਮੈਂ ਕੀ ਗੱਲ ਆਪਦੇ ਮੁਰਦਿਆਂ ਤੇ ਯਕੀਨ ਨਹੀਂ ਤੁਹਾਨੂੰ ਵੀ ਮਸਾਂ ਛੱਡ ਕੇ ਆਇਆ ਕਿਤੇ ਬਾਹਰ ਨੂੰ ਬਾਬਾ ਘਰੇ ਨਾ ਆ ਜਾਣ ਦੁਬਾਰੇ।
ਮੈਂ ਕਿਹਾ ਯਾਰ ਕੋਈ ਲਾਇਬ੍ਰੇਰੀ ਵਾਸਤੇ ਲੈ ਲਓ, ਕੋਈ ਸਕੂਲ 'ਚ ਕਮਰੇ ਪਾ ਦਿੰਨੇ ਆ, ਸੋਲਰ ਲਾਈਟਾਂ ਲਾ ਦਿੰਨੇ ਆ। ਮੈਨੂੰ ਕਹਿੰਦੇ ਜੀ ਆਹ ਜਿਹੜੇ ਤੁਸੀਂ ਕੰਮ ਗਿਣਾਏ ਨੇ ਸ਼ਮਸ਼ਾਨ ਘਾਟਾਂ ਦੇ ਕੰਧਾਂ ਤੋਂ ਬਿਨਾਂ, ਇਹ ਕਰ ਸਕਦੇ ਹੋ ਤੁਸੀਂ? ਮੈਂ ਕਿਹਾ ਹਾਂ ਹੈ, ਪੈਸਾ ਸਾਰਾ ਇਹ ਡਿਵੈਲਪਮੈਂਟ ਵਾਸਤੇ ਹੈ। ਕਹਿੰਦੇ ਫਿਰ ਸਾਡਾ ਕਸੂਰ ਨਹੀਂ ਜੀ, ਸਾਨੂੰ ਤਾਂ ਜਿੰਨ ਜਦੋਂ ਵੀ ਮਿਲੇ ਨੇ ਪੈਸੇ ਸ਼ਮਸ਼ਾਨ ਘਾਟ ਵਾਸਤੇ ਮਿਲੇ ਨੇ ਜੀ, ਬਸ ਸਾਨੂੰ ਸ਼ਮਸ਼ਾਨ ਘਾਟ ਤੋਂ ਤਾਂ ਹੀ ਨਹੀਂ ਉੱਠਣ ਦਿੱਤਾ ਇਹਨਾਂ ਨੇ। ਸੋ ਇਹ ਮਤਲਬ ਕਿਉਂਕਿ ਉਹ ਕਹਿੰਦੇ ਜੀ, ਇਹਨਾਂ ਨੂੰ ਪਤਾ ਹੀ ਨਾ ਲੱਗੇ ਇਹਨਾਂ ਨੂੰ ਵੀ ਕੀ ਕੀ ਕਰ ਸਕਦੇ, ਹੱਕ ਕੀ ਨੇ ਇਹਨਾਂ ਦੇ। ਉਹਨਾਂ ਨੇ ਦੱਸਿਆ ਹੀ ਨਹੀਂ ਆਪਾਂ ਨੂੰ, ਨਾ ਜਵਾਕ ਪੜ੍ਹਨ ਦਿੱਤੇ ਸਾਡੇ। ਨੌਵੀਂ ਤੱਕ ਕਹਿੰਦੇ ਕੋਈ ਫੇਲ ਨਹੀਂ ਕਰਨਾ, ਦਸਵੀਂ 'ਚ ਅੱਸੀ ਪਰਸੈਂਟ ਫੇਲ ਹੋ ਜਾਂਦੀ, ਚੱਲ ਆ ਜਾ ਆਟਾ ਦੇ ਦਾਲ ਸਕੀਮ 'ਚ ਆ ਗਿਆ ਹੁਣ ਤੂੰ, ਬਸ ਚੱਲ ਕਮਾਈ ਚੱਲੋ। ਕਿਉਂ ਨਹੀਂ ਫੇਲ ਕਰਨਾ ਯਾਰ? ਬੱਚੇ ਦਾ ਪਤਾ ਤਾਂ ਲੱਗੇ ਨਾ, ਟੈਸਟ ਪਹਿਲਾਂ ਲੈ ਲਓ, ਤਿੰਨ ਮਹੀਨੇ ਬਾਅਦ ਲੈ ਲਓ, ਪਤਾ ਲੱਗ ਜੇ ਬੱਚੇ ਦਾ। ਅੱਜ ਕੱਲ੍ਹ ਤਾਂ ਚਾਰ ਚਾਰ ਟੈਸਟ ਹੁੰਦੇ ਨੇ, ਸਮੈਸਟਰ ਟੈਸਟ ਹੁੰਦੇ ਨੇ। ਹੁਣ ਸਰਕਾਰੀ ਸਕੂਲਾਂ 'ਚ ਪੜ੍ਹਾਈ ਦੇਖਿਓ ਤੁਸੀਂ।